ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਜਿੱਥੇ ਵੀ ਬੈਠੇ ਹੋ ਨਾ, ਇੱਕ ਖਾਸ ਬੇਨਤੀ, 25 ਦਸੰਬਰ, ਕਿਉਂਕਿ ਸਾਡੇ ਬੱਚੇ ਦੁਨੀਆ ਭਰ 'ਚ ਬੜੇ ਖੁਸ਼, ਇੰਜੋਏ ਕਰਦੇ, ਅੱਜ ਛੁੱਟੀ ਹੈ, ਬੜੀ ਚੰਗੀ ਗੱਲ ਹੈ, ਵਿਸ਼ੇਸ਼ ਦਿਨ ਹੈ ਕਿਸੇ ਦੇ ਧਰਮ ਦਾ, ਕ੍ਰਿਸਮਸ ਦੀ ਛੁੱਟੀ ਸੰਸਾਰ ਭਰ 'ਚ ਹੈ, ਮੁਬਾਰਕ, ਕੋਈ ਨਫ਼ਰਤ ਨਹੀਂ, ਕੋਈ ਈਰਖਾ ਨਹੀਂ, ਪਰ ਇਹ ਦੱਸਣਾ ਤੁਹਾਡਾ ਫਰਜ਼ ਹੈ ਕਿ ਅੱਜ ਸਿਰਫ ਟੌਫੀਆਂ ਵੰਡਣ ਦਾ ਦਿਨ ਨਹੀਂ, ਅੱਜ ਮੇਰੇ ਗੁਰੂ ਦੇ ਲਾਲ ਸੀਤ ਬੁਰਜ 'ਚ ਬਹਿ ਕੇ ਦੁਨੀਆ ਭਰ ਦੇ ਦੁੱਖਾਂ ਨੂੰ ਝੋਲੀ 'ਚ ਪਵਾ ਕੇ ਸਿੱਖੀ ਦੇ ਮਹਿਲ ਦੀਆਂ ਨੀਹਾਂ ਪੱਕੀਆਂ ਕਰ ਰਹੇ ਆ। ਹਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦਾ ਫਰਜ਼ ਹੈ, ਹਰ ਸੰਸਥਾ ਦਾ ਫਰਜ਼ ਹੈ, ਹਰ ਮਾਂ ਦਾ, ਪਿਓ ਦਾ ਫਰਜ਼ ਹੈ। ਪੋਹ ਦਾ ਮਹੀਨਾ ਸਾਡੀ ਇਬਾਦਤ ਬਣ ਜਾਏ, ਬੰਦਗੀ ਬਣ ਜਾਏ, ਇੱਕ ਇੱਕ ਕਦਮ ਗੁਰੂ ਵੱਲ ਪੁੱਟੀਏ ਅਸੀਂ, ਸਾਡੀ ਸੁਰਤ ਦੇ ਵਿੱਚੋਂ ਇੱਕ ਛਿਨ ਨਾ ਭੁੱਲੇ। ਤੇ ਜਦੋਂ ਅਸੀਂ ਗਲਵੱਕੜੀ 'ਚ ਲੈ ਕੇ ਸੰਸਥਾਵਾਂ, ਗੁਰਦੁਆਰੇ, ਮਾਪੇ ਆਪਣੇ ਬੱਚਿਆਂ ਨੂੰ ਦੱਸਣਗੇ ਨਾ ਉਹਨਾਂ ਮਹਾਂਪੁਰਖਾਂ ਦੀ ਅਹਿਮੀਅਤ, ਫਿਰ ਉਹ ਸਾਡੇ ਆਦਰਸ਼ ਬਣਨਗੇ।